ਵੀ ਵੱਡੇ ਮਾਣ ਆ, ਬਹੁਤ ਬਹੁਤ ਧੰਨਵਾਦ। ਵੱਡੇ ਸਹਿਯੋਗ ਸਾਡੇ ਡੀਐਸਪੀ ਦਲਸ਼ੇਰ ਸਿੰਘ ਰਾਣਾ ਜੀ ਵੱਲੋਂ ਜਿਹੜੀ 11,000 ਦੀ ਰਾਸ਼ੀ ਪੁੱਜੀ ਹੈ, ਬਹੁਤ ਬਹੁਤ ਧੰਨਵਾਦ ਹੈ। ਔਰ ਚੱਲਦੀ ਕੁਸ਼ਤੀ ਮੈਦਾਨ ਦੇ ਵਿੱਚ ਕਿ ਜਦੋਂ ਕੱਟਦਾ ਲੋਹਾ ਲੋਹੇ ਨੂੰ, ਫਿਰ ਭਾਂਬੜ ਮਚੇ ਚੰਗਿਆੜਿਆਂ ਦਾ। ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ, ਮੁੱਲ ਪੈਂਦਾ ਨਹੀਂ ਲਲਕਾਰਿਆਂ ਦਾ।
ਓਹੋ ਹੋ
ਹੋ। ਲਗਾਤਾਰ ਅਟੈਕ ਕਿ ਯੋਧਾ ਜੰਗ ਜਿੱਤਣ ਲਈ ਦੋਸਤੋ ਰਹਿੰਦਾ ਹਰ ਵੇਲੇ ਤਿਆਰ, ਉਹਦੀ ਜਿੱਤ ਹਮੇਸ਼ਾ ਦੋਸਤੋ ਜਿਹੜਾ ਪਹਿਲਾਂ ਕਰਦੇ ਵਾਰ। ਚੌਹਾਨ ਸਾਊਂਡ ਪਿਓਰ ਪੰਜਾਬ ਲਾਈਵ ਦਾ ਵਿਸ਼ੇਸ਼ ਤੌਰ ਤੇ ਧੰਨਵਾਦ, ਸਾਡੀ ਛੋਟੀ ਜਿਹੀ ਆਵਾਜ਼ ਵੱਡੀ ਕਰਕੇ ਔਰ ਪੂਰੀ ਦੁਨੀਆ 'ਚ ਦਿਖਾ ਰਿਹਾ, ਬਹੁਤ ਬਹੁਤ ਧੰਨਵਾਦ ਹੈ। ਵਾਹ ਜੀ ਵਾਹ। ਕਹਿੰਦਾ ਕਾਮਿਆਂ ਨੂੰ ਮਹਿੰਗੀਆਂ ਮਸ਼ੀਨਾਂ ਖਾ ਗਈਆਂ, ਡੱਬੀ ਵਾਲੇ ਚਾਦਰੇ ਨੂੰ ਜੀਨਾਂ ਖਾ ਗਈਆਂ, ਚਾਵਾਂ ਨਾਲ ਪਾਲੇ ਹੋਏ ਪੁੱਤ ਲਾਡਲੇ, ਮਹਿੰਗੇ ਮੁੱਲ ਵਿਕੀਆਂ ਜ਼ਮੀਨਾਂ ਖਾ ਗਈਆਂ, ਕੁੱਖਾਂ ਵਿੱਚ ਕਤਲ ਹੋਣ ਕਲੀਆਂ, ਕਾਲੇ ਭੋਰਿਆਂ ਨੇ ਖਿੜਿਆ ਗੁਲਾਬ ਖਾ ਲਿਆ, ਕਿ ਲੋਹੇ ਨਾਲ ਖਾ ਕੇ ਬਣੇ ਸੰਦ ਜੱਟਾਂ ਨੂੰ, ਰੰਗਲਾ ਪੰਜਾਬ ਨਸ਼ਿਆਂ ਨੇ ਖਾ ਲਿਆ। ਢੋਲੀ ਇੱਕ ਮਿੰਟ, ਕਹਿ ਦਿੰਦੇ ਆ ਲਿਖਣ ਵਾਲੇ, ਰੰਗਲਾ ਪੰਜਾਬ ਨਸ਼ਿਆਂ ਨੇ ਖਾ ਲਿਆ। ਤੁਹਾਨੂੰ ਲੱਗਦਾ ਰੰਗਲੇ ਪੰਜਾਬ ਦੇ ਜੋਬਨ ਘੁੰਮ ਰਿਹਾ? ਆਹ ਜਵਾਨੀ ਦੇ ਨਾਂ ਤੇ ਤਾੜੀ ਮਾਰੋ, ਆਹ ਮੇਰੇ ਪੰਜਾਬੀ ਅਸਲੀ, ਖੁੱਲ੍ਹ ਕੇ ਤਾੜੀ ਮਾਰੋ ਇਹਨਾਂ ਦੇ ਨਾਂ ਤੇ। ਵਾਹ ਜੀ ਵਾਹ, ਏ ਬੱਲੇ ਬੱਲੇ ਬੱਲੇ, ਸ਼ਾਬਾਸ਼। ਮਿਰਜ਼ਾ ਇਰਾਨ ਤੇ ਪ੍ਰਿਤਪਾਲ ਫਗਵਾੜਾ, ਚੱਲਦੀ ਕੁਸ਼ਤੀ।
ਹੈਲੋ, ਹੈਲੋ, ਇੱਧਰ ਸਾਡੇ ਕੁਲਦੀਪ ਸ਼ਰਮਾ ਜੀ ਬਬਲੂ ਰਾਣਾ ਜੀ ਨੂੰ ਤੇ ਸਤਵੀਰ ਰਾਣਾ ਜੀ ਨੂੰ ਵਧਾਈ ਦੇ ਰਹੇ ਆ ਕਿ ਇੰਨਾ ਵਧੀਆ ਕਾਮਯਾਬ ਛਿੰਝ ਮੇਲਾ ਕਰਵਾਇਆ ਸਾਡੇ ਜੀਤ ਤੇ ਜਗਬਾਣੀ ਦੇ, ਪੰਜਾਬ ਕੇਸਰੀ, ਜਗਬਾਣੀ, ਸਾਰੀ ਅਖਬਾਰਾਂ ਦੇ ਪੱਤਰਕਾਰ ਸਾਡੇ ਕੁਲਦੀਪ ਸ਼ਰਮਾ ਜੀ।
ਕੱਲੇ ਪੱਤਰਕਾਰ ਨਹੀਂ, ਨਿਧੜਕ ਪੱਤਰਕਾਰ।
ਹਾਂਜੀ, ਤੇ ਨਾਲ
ਇਹ ਅਕਸਰ ਸਰਕਾਰਾਂ ਦੇ ਵਿਰੁੱਧ ਚੱਲਦਾ ਸਾਡਾ ਭਰਾ, ਕਹਿੰਦਾ ਸੱਚੀ ਗੱਲ ਕਹਿਣੀ ਹੈ, ਸੱਚੀ ਕਹਿਣੀ, ਸੱਚੀ ਸੁਣਨੀ, ਸਿਰ ਕਦੇ ਵੀ ਝੁਕਦਾ ਨਹੀਂ। ਪੀੜੀ ਵਾਲਿਆ ਪੰਮਿਆ। ਸ਼ਰਮਾ ਜੀ, ਸਮਾਂ ਚੰਗਾ ਹੋਵੇ ਜਾਂ ਮਾੜਾ, ਇਹ ਕਦੇ ਕਿਸੇ ਨੂੰ ਰੁਕਦਾ ਨਹੀਂ।
ਕਦੇ ਵੀ ਰੁਕਦਾ ਨਹੀਂ। ਨਾਲ ਹੀ ਬੇਨਤੀ ਕਰਦੇ ਆ, ਆਹ ਜਿਹੜੀ ਗੱਲ ਕਰੀ ਜਾਂਦੇ ਨਾ ਬਾਰ-ਬਾਰ, ਨਾਲ ਜਿਹੜਾ ਸੋਸ਼ਲ ਮੀਡੀਆ ਕਈ ਵਾਰ ਗੱਲ ਕਰਦਾ ਨਾ ਕਿ ਪੰਜਾਬ ਦੇ ਵਿੱਚ ਨਸ਼ਾ ਬਹੁਤ ਹੈ, ਕੋਈ ਗੱਲ ਨਹੀਂ, ਸ਼ਾਮ ਨੂੰ ਮਾੜਾ ਮੋਟਾ ਮੂਡ ਬਣ ਜਾਂਦਾ ਪੰਜਾਬੀਆਂ ਦਾ, ਉਹ ਗੱਲ ਅਲੱਗ ਹੈ, ਪਰ ਨਸ਼ਾ ਨੁਸ਼ਾ ਹੈ ਨਹੀਂ ਕੋਈ ਬਹੁਤਾ ਪੰਜਾਬ ਦੇ ਵਿੱਚ। ਆਹ ਦੇਖੋ ਸਾਰੇ ਨੌਜਵਾਨ ਦਰਸ਼ਕ ਵੀਰ ਦੇਖੋ ਲਗਾਤਾਰ ਖੜੇ ਆ, ਦੁਪਹਿਰ ਦੇ ਖੜੇ ਆ। ਇੱਕ ਵਾਰ ਤਾੜੀਆਂ ਮਾਰ ਦਿਓ ਦਰਸ਼ਕੋ ਆਪਣੇ ਲਈ ਪਲੀਜ਼। ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਉਹਨਾਂ ਦਾ ਟਾਈਮ ਹੋ ਖਿਸਕ ਗਏ ਹੋਏ ਆ। ਇੱਕ ਵਾਰ ਤਾੜੀ ਮਾਰੋ ਸਾਰੀ ਸੰਗਤ ਆਪਣੇ ਨਾਂ ਤੇ। ਉਹ ਪਊਆ ਪ੍ਰਿੰਟ ਵਾਲੇ ਨਿਕਲ ਗਏ ਹੋਏ ਆ। ਹਾਂ, ਵਾਹ ਜੀ ਵਾਹ, ਚੱਲਦੀ ਕੁਸ਼ਤੀ ਮੈਦਾਨ ਦੇ ਵਿੱਚ ਕਿ ਜ਼ੋਰ ਜਵਾਨੀ ਪਾਵਣ ਦੇ ਲਈ ਪੀਤੇ ਦੁੱਧ ਮਲਾਈ, ਹਾਸ਼ਮ ਫਤਿਹ ਨਸੀਬ ਉਹਨਾਂ ਨੇ ਵੀ ਹਿੰਮਤ ਯਾਰ ਬਣਾਈ। ਇਹ ਹਿੰਮਤ ਭਿੜਦੀ ਹੈ, ਦਲੇਰੀ ਭਿੜਦੀ ਹੈ, ਕੌਣ ਜਿੱਤੂ ਕੌਣ ਹਾਰੂ, ਗੱਲ ਸਮੇਂ ਦੀ।
ਥੋੜਾ ਬਹੁਤਾ ਸ਼ਕਤੀ ਵਾਟਰ ਬੰਦੇ ਨੂੰ ਬਿਮਾਰ ਵੀ ਨਹੀਂ ਹੋਣ ਦਿੰਦਾ, ਬਹੁਤੀ ਟੈਨਸ਼ਨ ਨਹੀਂ ਲੈਣੀ।
ਔਰ ਸਾਡੇ ਬਹੁਤ ਹੀ ਸਤਿਕਾਰਯੋਗ ਰਾਮ ਲਾਲ ਜੀ ਛਿੰਦੂ ਜੀ, ਉਹਨਾਂ ਵੱਲੋਂ ਵੀ 11,000 ਦੀ ਰਾਸ਼ੀ ਪੁੱਜੀ ਹੈ, ਬਹੁਤ ਬਹੁਤ ਧੰਨਵਾਦ ਹੈ।
ਕੁਸ਼ਤੀ ਕਹਿੰਦੇ ਸਿਰ ਦੀ
ਵਾਹ ਜੀ ਵਾਹ।
ਇੱਕ ਵਾਰ ਫੇਰ ਅਸੀਂ ਸਵਰਗੀ ਸ਼੍ਰੀ ਟੋਨੀ ਰਾਣਾ ਜੀ, ਉਹਨੂੰ ਸ਼ਰਧਾਂਜਲੀ ਦਿੰਦੇ ਆ ਸਾਡੇ ਸਤਿਕਾਰਯੋਗ ਛਿੰਝ ਕਮੇਟੀ ਵੱਲੋਂ, ਪੰਚਾਇਤ ਵੱਲੋਂ, ਇਲਾਕੇ ਵੱਲੋਂ, ਬਬਲੂ ਰਾਣਾ ਜੀ ਵੱਲੋਂ ਤੇ ਸਮੂਹ ਨੌਜਵਾਨਾਂ ਵੱਲੋਂ। ਅਸੀਂ ਯਾਦ ਕਰਦੇ ਹੋਏ, ਯਾਦ ਕਰਦੇ ਹੋਏ ਸਾਡਾ ਦਿਲ ਰੋਂਦਾ, ਪਰ ਕੀ ਕਰੀਏ, ਜਿਹੜਾ ਰੱਬ ਦੇ ਘਰ ਜਾਂਦਾ, ਉੱਥੇ ਜਾਣ ਦਾ ਰਸਤਾ ਆਉਣ ਦਾ ਰੱਬ ਕੋਲ ਹੀ ਹੈ। ਸੋ ਸ਼ਰਧਾਂਜਲੀ ਦਿੰਦੇ ਆ। ਪਰ ਇਸ ਵੇਲੇ ਕਹਿੰਦੇ ਕੁਸ਼ਤੀ ਸਿਰੇ ਦੀ ਮੱਲਾਂ ਦੇ ਦਰਮਿਆਨ ਚੱਲਦੀ ਹੋਈ ਕਿ ਫੀਮ, ਡੋਡੇ, ਭੰਗ ਚਾਹੇ ਹੋਵੇ ਜੱਟ ਦਾ, ਖਾਣ ਵਾਲਾ ਬੰਦਾ ਤਿਲ ਤਿਲ ਮਰਦਾ। ਤੁਸੀਂ ਨਸ਼ਿਆਂ ਨੂੰ ਹੱਥ ਨਾ ਲਾਇਓ ਸੋਹਣਿਓ, ਤੁਸੀਂ ਮਾਪਿਆਂ ਦਾ ਦਿਲ ਨਾ ਦੁਖਾਇਓ ਸੋਹਣਿਓ। ਇੱਕ ਨਵਾਂ ਚੱਲਿਆ ਨਸ਼ਾ, ਜਿਹਦਾ ਨਾਮ ਹੈ ਚਿੱਟਾ, ਖਾਣ ਵਾਲੇ ਦਾ ਖੂਨ ਸੁੱਕ ਜਾਂਦਾ, ਰੰਗ ਪੈ ਜਾਂਦਾ ਫਿੱਕਾ। ਤੁਸੀਂ ਨਸ਼ਿਆਂ ਨੂੰ ਹੱਥ ਨਾ ਲਾਇਓ ਸੋਹਣਿਓ, ਤੁਸੀਂ ਮਾਪਿਆਂ ਦਾ ਦਿਲ ਨਾ ਦੁਖਾਇਓ ਸੋਹਣਿਓ।
ਵਾਹ ਜੀ ਵਾਹ। ਚੱਲਦੀ ਕੁਸ਼ਤੀ ਮੈਦਾਨ ਦੇ ਵਿੱਚ ਕਿ ਮਹਿਣੋ ਮਹਿਣੀ ਹੋਇਆ ਯਾਰੋ ਜ਼ੋਰ ਚੋਬਰਾਂ ਦਾ, ਕਿ ਕੰਡਾ ਵੀ ਨਹੀਂ ਚੁਭਦਾ ਜਿਸਮ ਕਠੋਰ ਚੋਬਰਾਂ ਦਾ। ਚੜ੍ਹੀ ਜਵਾਨੀ ਗਰਮ ਭੱਜਦੇ, ਕਦੇ ਡਰ ਕੇ ਨਹੀਂ ਭੱਜਦੇ। ਕਹਿੰਦਾ ਗੁੰਦਮੇ ਸਰੀਰ, ਗਜ ਗਜ ਚੌੜੀਆਂ, ਮਾਰਦੇ ਨੇ ਡੰਡ, ਮਿੰਟ ਦੋ ਬਾਕੀ, ਮਾਰਦੇ ਨੇ ਡੰਡ ਨਾਲ ਖਿੱਚ ਲੈਣ ਪੌੜੀਆਂ। ਸ਼ੇਰੇ ਗਹਿਲਮ ਯਾਰੀ, ਸ਼ਾਨ ਦੰਗਲਾਂ ਦੀ ਬਣਦੇ, ਕਿ ਮਿਹਨਤਾਂ ਦੇ ਨਾਲ ਯਾਰੋ ਸੀਨੇ ਰਹਿਣ ਤਣਦੇ, ਕਿ ਮਿਹਨਤਾਂ ਦੇ ਨਾਲ ਸਦਾ ਸੀਨੇ ਰਹਿਣ ਤਣਦੇ। ਆਹ ਸਾਡੇ ਪ੍ਰੀਤਮ ਸਿੰਘ ਜੀ ਸਰਪੰਚ ਮਾਵਾਂ ਵਾਲੇ ਔਰ ਬਰਿੰਦਰ ਰਾਣਾ ਜੀ, ਉਹਨਾਂ ਵੱਲੋਂ ਫਿਰ ਤੋਂ 500 ਦੇ ਵੱਡੇ ਮਾਣ ਪੁੱਜੇ ਆ। ਇਹ ਸਾਨੂੰ ਡਿਜੀਟਲ ਦਾ ਸਾਨੂੰ ਰਜੇਸ਼ ਚੌਧਰੀ ਸਾਨੂੰ ਬਹੁਤ ਫਾਇਦਾ ਚੌਧਰੀ ਸਾਹਿਬ, ਜਿਹੜਾ ਡਿਜੀਟਲ ਚੱਲ ਪਿਆ ਨਾ ਕੰਮ ਮੋਦੀ ਜੀ ਨੇ ਕਰਤਾ ਹੈ, ਸਾਨੂੰ ਬਹੁਤ ਫਾਇਦਾ ਹੈ। ਕਿਉਂਕਿ ਜਿਹੜੇ ਨਹੀਂ ਇੱਥੇ ਪੁੱਜ ਸਕਦੇ, ਕਈ ਸ਼ਰਮ ਦੇ ਨਹੀਂ ਆਉਂਦੇ, ਉਹਨਾਂ ਨੂੰ ਦੇਣ ਨੂੰ ਚਿੱਤ ਕਰਦਾ 500 100 ਦੇ ਲੋ ਦਈਏ, ਪਰੰਤੂ ਆਹ ਜਿਹੜਾ ਗੂਗਲ ਪੇ ਵਾਲਾ ਜ਼ਮਾਨਾ ਚੱਲ ਪਿਆ, ਇਹ ਬੱਲੇ ਬੱਲੇ ਸਾਨੂੰ ਬਹੁਤ ਫਾਇਦਾ ਹੈ। ਢੋਲੀ ਢੋਲੀ ਸਤਵੀਰ ਚੰਦੇਲ ਜੀ, ਅਗਲੇ ਸਾਲ ਟਰਾਲੀਆਂ ਦਾ ਇੱਕ ਜੋੜਾ ਹੋਰ ਮੰਗਾਉਣਾ ਪੈਣਾ ਹੈ ਔਰ ਦੰਗਲ ਥੋੜਾ ਵੱਡਾ ਕਰਨਾ ਪੈਣਾ ਹੈ। ਇੱਕ ਵਾਰ ਤਾੜੀ ਮਾਰ ਦਿਓ। ਜਿੰਨੇ ਕੁ ਲੋਕੀ ਦੇਖਦੇ, ਇਹਨਾਂ ਨਾਲੋਂ ਜ਼ਿਆਦਾ ਮੁੜ ਕੇ ਚਲੇ ਗਏ, ਕਿਉਂਕਿ ਬੈਠਣ ਨੂੰ ਜਗ੍ਹਾ ਨਹੀਂ ਸੀ ਬਣਦੀ। ਇੱਕ ਵਾਰ ਤਾੜੀ ਮਾਰੋ ਖੁੱਲ੍ਹ ਕੇ ਅਗੰਮਪੁਰ ਪਿੰਡ ਦੇ ਨਾਂ ਤੇ ਜ਼ੋਰਦਾਰ। ਵਾਹ ਜੀ ਵਾਹ, ਕਿ ਜ਼ੋਰ ਆ, ਬੱਲੇ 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 ਬੱਲੇ, ਸ਼ਾਬਾਸ਼, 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 ਸ਼ਾਬਾਸ਼।
ਵਾਹ ਬਈ ਵਾਹ, ਬਹੁਤ ਵਧੀਆ ਮੁਕਾਬਲਾ ਇਸ ਵੇਲੇ ਮੱਲਾਂ ਦੇ ਦਰਮਿਆਨ ਚੱਲਦਾ ਹੋਇਆ। ਉਧਰ ਸਤੀਸ਼ ਪੰਡਤ ਜੀ ਵੀ ਲਾਈਵ ਜੁੜੇ ਹੋਏ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। सारे कहते हैं बावला हूँ मैं, इन्हें क्या पता कि खाटू श्याम जी का लाडला हूँ मैं। ਉਧਰ ਕਹਿ ਲਓ ਵੀ 7 ਨਵੰਬਰ ਨੂੰ ਨੂਰਪੁਰ ਦੀ ਧਰਤੀ ਤੇ ਸਾਡੇ ਸੇਠੀ ਉੱਪਲ ਵੀਰੂ ਪੰਡਤ ਜੀ ਵੱਲੋਂ ਖਾਟੂ ਸ਼ਾਮ ਜੀ ਦਾ ਬਹੁਤ ਵੱਡਾ ਜਾਗਰਣ ਹੋਣ ਜਾ ਰਿਹਾ, ਇਹ ਵੀ ਦਰਸ਼ਕ ਵੀ ਨੋਟ ਕਰਨਗੇ। ਪਰ ਇਸ ਵੇਲੇ ਕਹਿੰਦੇ ਕੁਸ਼ਤੀ ਮੈਦਾਨ ਦੇ ਵਿੱਚ ਚਮਕਦਾ ਹੋਇਆ ਸੋਨਾ, ਜਿਵੇਂ ਸੋਨਾ ਸੁਨਿਆਰ ਦਾ, ਕੁਸ਼ਤੀ ਵਿੱਚ ਫੈਸਲਾ ਕਰਨਾ ਪੈਣਾ ਤੁਹਾਨੂੰ ਜਿੱਤ ਹਾਰ ਦਾ, ਜਿੱਤ ਹਾਰ ਦਾ। ਭਲਵਾਨ ਜੀ, ਲਾ ਦਿਓ ਫਿਰ ਦਾਅ ਵਿੱਚ। ਦਰਸ਼ਕ ਚਾਹੁੰਦੇ ਆ ਵੀ ਕੁਸ਼ਤੀ ਦੇ ਵਿੱਚ ਆਰ ਪਾਰ ਦਾ ਮੁਕਾਬਲਾ ਹੋਵੇ, ਪਰ ਭਲਵਾਨ ਵੀ ਕੀ ਕਰਨ, ਅੰਨ੍ਹਾ ਜ਼ੋਰ ਲਾ ਦਿੱਤਾ ਏ, ਅੰਨ੍ਹਾ ਜ਼ੋਰ ਲਾ ਦਿੱਤਾ ਏ।
ਔਰ ਸਮਾਂ ਜਿਹੜਾ ਸਮਾਪਤ ਹੈ 20 ਮਿੰਟ ਵਾਲਾ। ਇੱਕ ਵਾਰ ਤਾੜੀ ਮਾਰ ਦਿਓ ਜ਼ੋਰਦਾਰ।
ਕਹਿੰਦਾ ਉਹੀ ਸੂਰਜਾਂ ਨੂੰ ਕਰਦੇ ਆ ਟਿੱਚਰਾਂ, ਜਿਹੜੇ ਰੱਖਦੇ ਜਿੱਤਣ ਦੀਆਂ ਫਿਕਰਾਂ। ਹੌਲੀ ਹੌਲੀ ਵੇਖੀਂ ਰੁਸ਼ਨਾਉਣੀਆਂ ਕਾਲੀਆਂ ਜੋ ਰਾਤਾਂ ਬੱਲਿਆ, ਆਪਾਂ ਦੁਨੀਆ ਤੇ ਕਰ ਲੈਣਾ ਕਬਜ਼ਾ, ਹਾਲੇ ਤਾਂ ਸ਼ੁਰੂਆਤਾਂ ਬੱਲਿਆ, ਹਾਲੇ ਤਾਂ ਸ਼ੁਰੂਆਤਾਂ ਬੱਲਿਆ। ਦਾਤੇ ਦੀ ਕਿਰਪਾ ਸਦਕਾ ਬਾਬਾ ਸਿੱਧ ਚਾਨੋ ਜੀ ਮਹਾਰਾਜ ਲੱਖ ਦਾਤਾ ਪੀਰ ਨਗਰ ਖੇੜੇ ਦੀ ਖੁਸ਼ੀ ਤੰਦਰੁਸਤੀ ਲਈ ਵੱਡੇ ਦੰਗਲ ਕਰਾਏ ਜਾਂਦੇ ਆ। ਔਰ ਇਹਨਾਂ 10 ਮੋਟਰਸਾਈਕਲ ਤੇ ਇੱਕ ਅਲਟੋ ਗੱਡੀ, ਇੱਕ ਬੁਲਟ ਦਿੱਤਾ ਜਾਣਾ ਗਿਫਟ ਦੇ ਤੌਰ ਤੇ ਪਹਿਲਵਾਨ ਨੂੰ। ਔਰ 5 ਮਿੰਟ ਦਾ ਜਿਹੜਾ ਸਮਾਂ, 5 ਮਿੰਟ ਦਾ ਸਮਾਂ ਜਿਹੜਾ ਗੱਲ ਹੋਈ ਹੈ ਪਹਿਲਵਾਨਾਂ ਦੇ ਨਾਲ, 20 ਮਿੰਟ ਬੀਤ ਚੁੱਕੇ ਆ, 5 ਮਿੰਟ ਦਾ ਸਮਾਂ ਫਿਰ ਦਿੱਤਾ। ਮੈਂ ਪਹਿਲੇ ਕਹਿੰਦਾ ਦੀਪਕ ਯਾਦਵ ਜੀ, ਪੰਜਾਂ ਦੀ ਪਰਮੇਸ਼ਰ ਵਸਦਾ ਹੈ।
ਦੇਖੋ।
ਔਰ ਜੇਕਰ ਨਹੀਂ ਫੈਸਲਾ ਆਉਂਦਾ, ਫਿਰ ਕਹਿੰਦੇ ਆਪਾਂ ਫੈਸਲਾ ਲਵਾਂਗੇ, ਪਰ 3 ਮਿੰਟ ਪੁਆਇੰਟ ਤੇ ਕਰਾਵਾਂਗੇ। ਔਰ ਸਾਡੇ ਰਜੇਸ਼ ਰਾਣਾ ਜੀ ਕਹਿੰਦੇ ਆਪਾਂ ਫੈਸਲੇ ਅਧੂਰੇ, 5 ਮਿੰਟ ਤੋਂ ਬਾਅਦ ਫਿਰ 3 ਮਿੰਟ, ਕਿ ਫੈਸਲੇ ਅਧੂਰੇ ਜਿੱਤਦੇ ਨਾ ਰਹਿਣਗੇ, ਹੋਣ ਲੱਗਾ ਭੇੜ ਪੂਰੇ ਪੈਣਗੇ। ਔਰ ਸਾਡੇ 2 ਨਵੰਬਰ ਲੋਅਰ ਦੜੋਲੀ, 25 ਮਿੰਟ। ਹਾਂ। ਔਰ ਸਾਡੇ ਲੋਅਰ ਦੜੋਲੀ ਤੋਂ ਜਿੰਨੀ ਵੀ ਦੰਗਲ ਕਮੇਟੀ ਪੁੱਜੇ, ਸਭ ਦਾ ਧੰਨਵਾਦ ਹੈ। 2 ਨਵੰਬਰ ਨੂੰ ਸਪਲੈਂਡਰ ਮੋਟਰਸਾਈਕਲ ਜਿਹੜੀ ਕੁਸ਼ਤੀ ਹੋਣੀ ਹੈ, ਪ੍ਰਦੀਪ ਸਪਲੈਂਡਰ ਤੇ ਮੇਜਰ ਡੇਰਾ ਬਾਬਾ ਨਾਨਕ। ਬਾਕੀ ਜਿਹੜੇ ਅਖਾੜਿਆਂ ਦੇ ਪਹਿਲਵਾਨ ਸੱਦੇ, ਉਹੀ ਕੁਸ਼ਤੀਆਂ ਹੋਣੀਆਂ। ਟੋਟਲ 15 ਅਖਾੜਿਆਂ ਨੂੰ ਸੱਦਾ ਲਾਇਆ ਸਾਡੇ ਦੜੋਲੀ ਲੋਅਰ ਵਾਲਿਆਂ ਨੇ। ਇਸ ਤਰ੍ਹਾਂ 9 ਨਵੰਬਰ, 9 ਨਵੰਬਰ ਮੇਘਪੁਰ ਦਾ ਕੁਸ਼ਤੀ ਦੰਗਲ, ਸਾਡੇ ਕਾਲੂ ਸਰਪੰਚ ਸਾਹਿਬ, ਆਸ਼ੂ ਰਾਣਾ ਜੀ, ਵਿੱਕੀ ਰਾਣਾ ਜੀ ਸੱਦੇ ਦਿੰਦੇ ਆ, ਬਜ਼ੁਰਗ ਆਏ ਆ ਉਹਨਾਂ ਦੇ ਨਾਲ ਸਾਰੇ। ਉਹਨਾਂ ਨੇ ਵੀ ਲਿਮਟਿਡ ਜਿਹੜੇ 10 ਅਖਾੜੇ ਬੁਲਾਏ ਆ, ਉਹੀ ਕੁਸ਼ਤੀ ਆਉਣੀ ਹੈ। ਇਸੇ ਤਰ੍ਹਾਂ 13 ਨਵੰਬਰ ਨੰਗਲੀ ਜੱਟਾਂ, ਸਾਡੇ ਮਾਨ ਸਿੰਘ ਜੀ, ਗੋਲਡੀ ਸੱਪਲ ਜੀ ਔਰ ਨਿਰਮਲ ਬਲੈਕ ਜੀ ਸੱਦਾ ਦਿੰਦੇ ਆ, ਸ਼ਿਕਾਰਾ ਸਿੰਘ ਜੀ ਫੌਜੀ ਸਾਹਿਬ ਉਹ ਸੱਦਾ ਦਿੰਦੇ ਆ, ਉੱਥੇ ਵੀ ਲਿਮਟਿਡ ਕੁਸ਼ਤੀ ਆਉਣੀ ਹੈ ਜੀ, ਬੱਝੀ ਹੋਈ ਕੁਸ਼ਤੀ ਮੋਟਰਸਾਈਕਲ ਤੇ ਬੱਝ ਚੁੱਕੀ ਹੈ। ਔਰ ਸਾਡੇ ਦਰਸ਼ਨ ਕਟਾਰੀਆ ਜੀ ਪੁੱਜੇ, ਬਹੁਤ ਬਹੁਤ ਧੰਨਵਾਦ। ਸਾਡੇ ਕਬੱਡੀ ਤੇ ਕੁਸ਼ਤੀ ਦੇ ਫੈਨ ਹੈ ਦਰਸ਼ਨ ਕਟਾਰੀਆ ਜੀ ਡੋਲਾ ਵਾਲੇ, ਨਿੱਘਾ ਜੀ ਆਇਆਂ ਨੂੰ।
ਸੋ ਇੱਕ ਵਾਰ ਫੇਰ ਬੜਾ ਧੰਨਵਾਦ ਕਰਦੇ ਹਾਂ ਸਾਡੇ ਵਿੱਚ ਵਿਰਾਜਮਾਨ ਸਵਾਮੀ ਆਤਮਾਨੰਦ ਜੀ ਮਹਾਰਾਜ, ਸਾਡੇ ਕੰਵਰ ਸੈਕਟਰੀ ਜੀ ਮਿੰਡਵਾਂ ਤੋਂ, ਸਾਡੇ ਮਹਿੰਦਰ ਸਿੰਘ ਜੀ ਲੰਬੜਦਾਰ ਸਾਹਿਬ, ਸਾਡੇ ਸਤਿਕਾਰਯੋਗ ਸ਼੍ਰੀ ਰਜੇਸ਼ ਚੌਧਰੀ ਜੀ, ਸਾਬਕਾ ਪ੍ਰਧਾਨ ਨਗਰ ਕੌਂਸਲ ਨੰਗਲ ਤੇ ਸਮੂਹ ਛਿੰਝ ਕਮੇਟੀ ਤੇ ਬਹੁਤ ਹੀ ਸਤਿਕਾਰਯੋਗ ਇਸ ਪਿੰਡ ਦੇ ਸਾਡੇ ਰਿਸਪੈਕਟਡ ਲੰਬੜਦਾਰ ਦੀਪਕ ਰਾਣਾ ਜੀ, ਸਰਪੰਚ ਸਤਵੀਰ ਸਿੰਘ ਜੀ ਰਾਣਾ, ਹਰਮਿੰਦਰ ਸਿੰਘ ਜੀ ਪ੍ਰਧਾਨ ਕੋਆਪਰੇਟਿਵ ਸੁਸਾਇਟੀ।
ਭਾਈ, ਖੁੱਲ੍ਹਾ ਸਮਾਂ ਤੇ ਖੁੱਲ੍ਹੀ ਕੁਸ਼ਤੀ, ਇੱਕ ਵਾਰ ਤਾੜੀ ਮਾਰ ਦਿਓ। ਵਾਹ ਓ ਅਗੰਮਪੁਰ ਵਾਲਿਓ।
ਨਾਲ ਹੀ ਧੰਨਵਾਦ
ਕਹਿੰਦਾ ਕਿੱਲ ਗੱਡ ਕੇ।
ਸੰਜੂ ਜੀ, ਇੱਕ ਮਿੰਟ। ਨਾਲ ਹੀ ਧੰਨਵਾਦ ਕਰਦੇ ਹਾਂ ਡਾਕਟਰ ਨਿੰਦਰਤਾ ਜੀ, ਮਹਿੰਦਰ ਸਿੰਘ ਜੀ ਰਾਣਾ ਲੰਬੜਦਾਰ ਸਾਹਿਬ, ਰਜੇਸ਼ ਰਾਣਾ ਜੀ, ਹਿੰਮਤ ਰਾਣਾ ਜੀ, ਮਾਸਟਰ ਹਿੰਮਤ ਸਿੰਘ ਜੀ, ਰਾਜ ਪ੍ਰਾਸ਼ਰ ਜੀ, ਸੰਜੀਵਨ ਚੌਧਰੀ, ਨਾਲ ਹੀ ਬਲਵਿੰਦਰ ਚੌਧਰੀ, ਸਾਡੇ ਪਾਲ ਜੀ ਚੌਧਰੀ ਸਾਹਿਬ, ਤਰਸੇਮ ਆਨੰਦ ਜੀ, ਸੁਰੇਸ਼ ਨੱਡਾ ਜੀ, ਚੌਧਰੀ ਭੁਪਿੰਦਰ ਸਿੰਘ ਜੀ, ਗੁਲਜ਼ਾਰ ਸਿੰਘ ਜੀ, ਸਾਡੇ ਜੀਜਾ ਜੀ ਰਾਮ ਮੂਰਤੀ ਪ੍ਰਾਸ਼ਰ ਜੀ, ਸਾਡੇ ਸੰਗੀ ਰਾਮ ਫੋਰਮੈਨ ਜੀ ਤੇ ਸਮੂਹ ਇਲਾਕੇ ਦੇ ਪਹੁੰਚੇ ਹੋਈਆਂ ਮੁਅੱਜ਼ਜ਼ ਸ਼ਖਸੀਅਤਾਂ, ਸਾਰਿਆਂ ਨੂੰ ਇੱਕ ਵਾਰ ਫੇਰ ਹੱਥ ਜੋੜ ਕੇ ਅਸੀਂ ਜੀ ਆਇਆਂ ਕਹਿੰਦੇ ਹਾਂ।
2100 ਵਾਲੇ ਭਾਈ, ਇੱਕ ਮਿੰਟ ਆਓ, ਜਿਹੜੇ 2100 ਦੇ ਕੇ ਗਏ, ਇੱਕ ਮਿੰਟ ਆਇਓ। 2100 ਫੜਾ ਕੇ ਗਏ ਜਿਹੜੇ ਭਾਈ, ਇਹ ਪ੍ਰਿਤਪਾਲ ਫਗਵਾੜਾ ਦੇ ਲਈ ਜਿਹੜੇ 2100 ਦੀ ਰਾਸ਼ੀ ਪੁੱਜੀ, ਇੱਕ ਮਿੰਟ ਆਓ ਭਰਾ ਮੇਰਾ, ਕਿਉਂਕਿ ਦੁਬਈ 'ਚ ਸਾਡੇ ਭਰਾ ਜਿਹੜੇ ਲਾਈਵ ਦੇਖ ਰਹੇ ਆ। ਵਿੱਕੀ ਗੁੱਜਰ ਦੁਬਈ ਦੇ ਵਿੱਚ ਬੈਠਾ ਹੈ, ਟੋਨੀ ਰਾਣਾ ਦੇ ਨਾਂ ਤੇ 2100 ਰੁਪਈਆ ਪ੍ਰਿਤਪਾਲ ਫਗਵਾੜਾ ਲਈ ਪੁੱਜਦਾ ਕਰ ਗਿਆ। ਸ਼ੈਰੀ ਬਟਾਲਾ ਜੀ, ਆਹ ਫੜੋ ਆ ਕੇ 2100 ਰੁਪਈਆ ਟੋਨੀ ਭਰਾ ਦੀ ਯਾਦ ਦੇ ਵਿੱਚ। ਵਿੱਕੀ ਮਹਿਰ ਦੁਬਈ ਵਾਲਾ ਪੁੱਜਦੇ ਕਰ ਗਿਆ ਭਰਾ ਸਾਡੇ ਸ਼ੇਖਾਂ ਵੱਲੋਂ, ਬਹੁਤ ਢੋਰ ਹੈ ਭਰਾਵਾਂ ਦੀ। ਇੱਕ ਵਾਰ ਤਾੜੀ ਮਾਰ ਦਿਓ ਸਾਡੇ NRI ਭਰਾਵਾਂ ਦੇ ਨਾਂ ਤੇ। ਕਹਿੰਦਾ ਲੋਹੜੀਆਂ ਦੀਵਾਲੀਆਂ ਤਿਉਹਾਰ ਛੱਡ ਕੇ, ਭੈਣ ਭਾਈ ਮਾਪੇ ਸਾਰੇ ਯਾਰ ਛੱਡ ਕੇ, ਨਾ ਹੀ ਪੀਣ ਦਾ ਟਾਈਮ, ਨਾ ਹੀ ਟਾਈਮ ਖਾਣ ਦਾ। ਕਿ ਲੋਕਾਂ ਨੂੰ ਦੱਸਦੇ ਹੋ ਡਾਲਰ ਕਮਾਉਂਦੇ, ਦਰਾਮ ਕਮਾਉਂਦੇ, ਪਰ ਕੀ ਕਿਉਂ ਨਹੀਂ ਖੋਇਆ ਉਹਦਾ ਦਿਲ ਜਾਣਦਾ। ਪੁੱਛ ਕੇ ਦੇਖੋ ਪਰਦੇਸੀਆਂ ਨੂੰ, ਬੜਾ ਔਖਾ ਬਾਹਰ ਸਮਾਂ ਕੱਢਣਾ। ਬਹੁਤ ਬਹੁਤ ਧੰਨਵਾਦ ਸਾਡੇ ਪ੍ਰਵਾਸੀ ਭਰਾਵਾਂ ਦਾ। ਵਾਹ ਜੀ ਵਾਹ। ਕਿ ਸਾਂਭੀ ਦੀ ਚੀਜ਼ ਕਿਵੇਂ ਆਪਣੀ ਬਣਾਈ ਹੋਈ, ਮੁੱਲ ਇਸ ਚੀਜ਼ ਦਾ ਗਵਾ ਕੇ ਪਤਾ ਲੱਗਦਾ ਹੈ। ਸੰਭਲ ਸੰਭਲ ਕਿਵੇਂ ਤੁਰਨਾ ਹੈ ਧਰਤੀ ਤੇ, ਠੋਕਰਾਂ ਜ਼ਮਾਨੇ ਦੀਆਂ ਖਾ ਕੇ ਪਤਾ ਲੱਗਦਾ ਹੈ। ਕਿੰਨਾ ਕੁ ਹੈ ਡੋਲਿਆਂ ਪੱਟਾਂ ਦੇ ਵਿੱਚ ਜ਼ੋਰ ਪ੍ਰੇਮ ਕੋਚਲਾ, ਆ ਕੇ ਮੈਦਾਨਾਂ ਵਿੱਚ ਅੱਜ ਪਤਾ ਲੱਗਦਾ ਹੈ। ਹਾਂਜੀ ਸ਼ਰਮਾ ਜੀ।
ਸੋ ਕਹਿੰਦੇ ਕੁਸ਼ਤੀ ਫੇਰ ਸ਼ੁਰੂ ਹੋ ਚੁੱਕੀ ਹੈ ਦਰਸ਼ਕੋ, ਦੋਨਾਂ ਮੱਲਾਂ ਦੇ ਦਰਮਿਆਨ ਮਣਾ ਮੁੱਠੀ ਜ਼ੋਰ ਲੱਗ ਚੁੱਕਿਆ, ਪਰ ਹਜੇ ਤੱਕ ਕਹਿ ਲੋ ਬਈ ਦਰਸ਼ਕ ਵੀ ਬਿਲਕੁਲ ਆਨੰਦ ਲੈ ਰਹੇ ਆ।
ਸਾਡੇ ਮਹਿੰਦਰ ਲੰਬੜਦਾਰ ਜੀ ਵੱਲੋਂ ਪਹਿਲੇ ਵਿਸ਼ਾਲ ਨੂੰ ਵੀ 500, ਫਿਰ ਰੂਬਲ ਨੂੰ ਵੀ, ਤੇ ਹੁਣ ਪ੍ਰਿਤਪਾਲ ਲਈ ਵੀ 500 ਦੀ ਰਾਸ਼ੀ ਪੁੱਜੀ ਹੈ ਮੇਰੇ ਕੋਲ। ਬਹੁਤ ਬਹੁਤ ਧੰਨਵਾਦ।
ਬੱਲੇ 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 ਬੱਲੇ, ਇਸ ਵੇਲੇ ਫੜ ਲਿਆ ਗੱਟਾ।
ਦੇ ਦਾਂਗੇ।
ਬਿਲਕੁਲ ਮੈਦਾਨ ਦੇ ਵਿੱਚ ਦੋਨਾਂ ਮੱਲ ਭਲਵਾਨਾਂ ਦੇ ਦਰਮਿਆਨ ਪੂਰੀ ਜਾਨ ਲੱਗੀ ਪਈ ਹੈ, ਜ਼ੋਰ ਲੱਗਿਆ ਪਿਆ।
ਦਾਤਾ ਮਿਹਰ ਕਰੇ, ਦਾਤਾ ਮਿਹਰ ਕਰੇ। ਢੋਲੀ, ਉਧਰ ਮਿਰਜ਼ਾ ਇਰਾਨ ਥੋੜ੍ਹੀ ਸੱਟ ਮਹਿਸੂਸ ਕਰਦਾ। ਦਾਤਾ ਮਿਹਰ ਕਰੇ। ਕਿ ਹੈ ਕੋਈ ਐਸਾ ਵਲੀ ਪੈਗੰਬਰ ਜੋ ਰੋਕ ਸਕੇ ਲੱਗਣ ਤੋਂ ਸੱਟਾਂ ਨੂੰ? ਗੱਜ ਗੱਜ ਨੇ ਚੌੜੀਆਂ ਛਾਤੀਆਂ, ਨਜ਼ਰ ਨਾ ਲੱਗੇ ਪੱਟਾਂ ਨੂੰ, ਨਜ਼ਰ ਨਾ ਲੱਗੇ ਪੱਟਾਂ ਨੂੰ। ਦਾਤਾ ਮਿਹਰ ਕਰੇ।
कर लग गई।
ਭਾਈ ਸੰਗਤ ਨੂੰ ਬੇਨਤੀ ਹੈ, ਚੁੱਪ ਕਿਉਂ ਹੋ ਗਿਆ? ਤਾੜੀ ਤੂੜੀ ਮਾਰ ਦਿਓ, ਕੋਈ ਤੂਫਾਨ ਆਉਣ ਵਾਲਾ, ਸ਼ਾਂਤੀ ਬੜੀ ਹੋ ਗਈ ਹੈ। ਔਰ ਭਰਾ ਸਾਡਾ ਵਿੱਕੀ ਮਹਿਰ ਦੁਬਈ ਵਾਲਾ ਸਾਡੇ ਲਈ ਵੀ ਵੱਡੇ ਮਾਣ ਪਾਉਂਦੇ ਕਰਦਾ ਹੈ ਕਿ 2100 ਰੁਪਇਆ ਪ੍ਰਿਤਪਾਲ ਲਈ, ਮਾਂ ਬੋਲੀ ਪੰਜਾਬੀ ਲਈ ਵੱਡੇ ਮਾਣ ਹੈ ਵਿੱਕੀ ਮਹਿਰ ਵੱਲੋਂ, ਵਿੱਕੀ ਗੁੱਜਰ ਭਰਾ ਦੇ ਵੱਲੋਂ। ਵਾਹ ਜੀ ਵਾਹ। ਚੱਲਦੀ ਕੁਸ਼ਤੀ ਮੈਦਾਨ ਦੇ ਵਿੱਚ ਨਹੀਂ ਓ ਰੀਸਾਂ, ਨਹੀਂ ਓ ਰੀਸਾਂ। ਇਹਦੇ ਡੌਲਿਆਂ 'ਚ ਦਮ ਤੇ ਪੱਟਾਂ ਵਿੱਚ ਜਾਨ, ਖਾਧੀਆਂ ਖੁਰਾਕਾਂ ਤੇ ਜਵਾਨੀ ਉੱਤੇ ਮਾਣ। ਆ ਗੱਭਰੂ ਘੁਲਦੇ ਆ ਵਿੱਚ ਮੈਦਾਨ, ਵਿੱਚ ਮੈਦਾਨ ਦੇ ਪੇਚੇ ਪੈ ਗਏ ਆ। ਵੱਡਾ ਤਕੜਾ ਜਿਹਾ
ਬਹੁਤ ਵਧੀਆ ਮੁਕਾਬਲਾ ਇਸ ਵੇਲੇ ਮੱਲਾਂ ਦੇ ਦਰਮਿਆਨ ਚੱਲਦਾ ਹੋਇਆ ਕਿ ਬਾਜਾਂ ਵਾਲਿਆਂ ਅਨੰਦਪੁਰ ਸਾਹਿਬ ਛੱਡ ਦਿੱਤਾ। ਬਾਜ ਕਿਸੇ ਪਾਸੇ, ਘੋੜਾ ਕਿਸੇ ਪਾਸੇ, ਚਾਰ ਪੁੱਤ ਬਖਸ਼ੇ ਪਰਮਾਤਮਾ ਨੇ, ਉਹ ਵੀ ਵਾਰ ਦਿੱਤੇ। ਜੋੜਾ ਕਿਸੇ ਪਾਸੇ, ਜੋੜਾ ਕਿਸੇ ਪਾਸੇ, ਦੇਸ਼ ਕੌਮ ਦੇ ਲਈ ਖੂਨ ਡੋਲ੍ਹਿਆ, ਥੋੜ੍ਹਾ ਕਿਸੇ ਪਾਸੇ, ਥੋੜ੍ਹਾ ਕਿਸੇ ਪਾਸੇ, ਵਿੱਚ ਮਾਛੀਵਾੜੇ ਦੇ ਜੰਗਲਾਂ ਵਿੱਚ ਜਾਨ ਸੁੱਤਾ, ਕਲਗੀ ਕਿਸੇ ਪਾਸੇ, ਤੋੜਾ ਕਿਸੇ ਪਾਸੇ। ਦਸ਼ਮੇਸ਼ ਪਿਤਾ ਦੀ ਧਰਤੀ, ਅਨੰਦਪੁਰ ਸਾਹਿਬ ਦੀ ਧਰਤੀ।
ਬਹੁਤਾ ਖੂਨ ਡੋਲ੍ਹਿਆ ਕੌਮ ਖਾਤਰ, ਥੋੜ੍ਹਾ ਕਿਸੇ ਪਾਸੇ, ਥੋੜ੍ਹਾ ਕਿਸੇ ਪਾਸੇ। ਔਰ ਗਣੇਸ਼ ਮਹਿਰ ਤੇ ਵਿੱਕੀ ਮਹਿਰ ਵੱਲੋਂ 500 ਰੁਪਇਆ ਹੋਰ ਪੁੱਜਿਆ। ਲੈ ਬਈ ਸ਼ੈਰੀ, ਨੋਟ ਕਰੀ ਜਾਈਂ, ਕੋਈ ਬਾਅਦ ਚੋਂ ਲੈ ਲਾਂਗੇ, ਨਹੀਂ ਲੈ ਕੇ ਭਾਜੀ। ਹਾਂ, ਕਿ ਚੰਦਰੇ ਨੋਟਾਂ ਨੇ ਚੰਨ ਪਰਦੇਸੀ ਕੀਤੇ, ਕੋਈ ਫਰਕ ਨਹੀਂ ਪੈਂਦਾ ਰੋਟੀ ਤੱਤੀ ਠੰਡੀ ਦਾ, ਕਿ ਲੱਖ ਪਰਦੇਸੀ ਹੋਈਏ ਆਪਣਾ ਦੇਸ਼ ਨਹੀਂ ਭੰਡੀ ਦਾ, ਜਿਹੜੇ ਘਰ ਦਾ ਖਾਈਏ ਉਹਦਾ ਚੰਗਾ ਹੀ ਮੰਗੀ ਦਾ।
ਉਧਰ ਫੇਰ ਸਾਡੇ ਟੋਨੀ ਰਾਣਾ ਜੀ ਨੂੰ ਯਾਦ ਕੀਤਾ ਜਾ ਰਿਹਾ, ਬਬਲੂ ਰਾਣਾ, ਮੋਨੂ ਰਾਣਾ ਜੀ ਤੇ ਸਾਡੇ ਸਤਿਕਾਰਯੋਗ ਸੁਖਬੀਰ ਰਾਣਾ ਜੀ ਵੱਲੋਂ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਪਰ ਇਸ ਵੇਲੇ ਕਹਿੰਦੇ ਉੱਪਰ ਵਾਲੇ ਪਾਸੇ ਬਿਲਕੁਲ ਡੇਂਜਰਸ ਜ਼ੋਨ ਦੇ ਵਿੱਚ ਮੁਕਾਬਲਾ ਹੈ। ਆਹ ਕਹਿੰਦੇ ਮੁੰਡਾ ਮਿਰਜ਼ਾ ਏ ਉੱਪਰ ਵਾਲੇ ਪਾਸੇ ਇਰਾਨ ਵਾਲਾ ਏ, ਸਵਾਮੀ ਆਤਮਾਨੰਦ ਜੀ ਮਹਾਰਾਜ ਇਰਾਨ ਤੋਂ ਚੱਲ ਕੇ ਆਇਆ ਹੈ। ਇਹ ਇੱਥੋਂ ਜਦੋਂ ਅਸੀਂ ਰੋਪੜ ਜਾਂਦੇ ਆਂ, ਰੋਪੜ ਤੋਂ ਕੁਰਾਲੀ, ਕੁਰਾਲੀ ਤੋਂ ਜਦੋਂ ਸਿਸਵਾਂ ਵਾਲੇ ਪਾਸੇ ਚੰਡੀਗੜ੍ਹ ਜਾਂਦੇ ਆਂ, ਪਹਿਲਾਂ ਮੁੱਲਾਂਪੁਰ ਆਉਂਦਾ, ਮੁੱਲਾਂਪੁਰ ਅਖਾੜੇ ਦੇ ਵਿੱਚ ਪ੍ਰੈਕਟਿਸ ਕਰਦਾ ਇਹ ਇਰਾਨ ਵਾਲਾ। ਲਗਭਗ 5-7 ਸਾਲ ਹੋ ਗਏ ਇਹਨੂੰ ਆਏ ਹੋਏ ਨੂੰ, ਲੱਖਾਂ ਰੁਪਈਏ ਇਹਨਾਂ ਕਮਾ ਲਏ ਆ ਤੇ ਹਿੰਦੁਸਤਾਨੀ ਪੂਰਾ ਪਿਆਰ ਕਰਦੇ ਆ ਇਹਨੂੰ, ਭਲਵਾਨ ਨੂੰ ਪੂਰਾ ਪਿਆਰ ਕਰਦੇ ਆ ਇਸ ਭਲਵਾਨ ਨੂੰ। ਨਾਲ ਪ੍ਰਿਤਪਾਲ ਫਗਵਾੜੇ ਵਾਲਾ।
ਔਰ ਗਣੇਸ਼ ਭਰਾ ਦੇ ਵੱਲੋਂ ਫਿਰ ਮੇਰੇ ਲਈ ਵੱਡੇ ਮਾਣ ਪੁੱਜਿਆ, ਗਣੇਸ਼ ਤੇ ਮਹਿਰ ਵੱਲੋਂ, ਦੁਬਈ ਵਾਲੇ ਭਰਾ ਵੱਲੋਂ ਮੇਰੇ ਲਈ ਵੱਡੇ ਮਾਣ। ਚੱਲਦੀ ਕੁਸ਼ਤੀ ਮੈਦਾਨ ਦੇ ਵਿੱਚ ਕੌਣ ਜਿੱਤੂ, ਕੌਣ ਹਾਰੂ, ਗੱਲ ਸਮੇਂ ਦੀ, ਤੇ ਸਮੇਂ ਵਾਲੀ ਘੜੀ ਕਿਹੜੇ ਚੰਦਰੇ ਦੀ ਘੜੀ ਹੋਵੇ, ਇੱਕ ਪਲ ਨਾ ਪਛਾਂ।
ਢੋਲੀ।
ਬੜਾ ਔਖਾ ਲੰਘਣਾ ਸਮਾਂ ਆਹ ਜਿਹੜਾ ਸਮਾਂ।
ਦਰਸ਼ਕੋ, ਆਹ ਜਿਹੜਾ ਭਲਵਾਨ ਹੈ ਨਾ ਥੱਲੇ ਵਾਲੇ ਪਾਸੇ ਪ੍ਰਿਤਪਾਲ ਫਗਵਾੜਾ, ਜੇਕਰ ਇਹਨੂੰ ਕੁਸ਼ਤੀ ਦਾ ਸਿੱਧੂ ਮੂਸੇ ਵਾਲਾ ਕਹਿ ਦਈਏ ਤਾਂ ਕੋਈ ਬੜੀ ਗੱਲ ਨਹੀਂ। ਜੇਕਰ ਪਿਆਰ ਕਰਦੇ ਪ੍ਰਿਤਪਾਲ ਨੂੰ ਇੱਕ ਵਾਰ ਤਾੜੀਆਂ ਲਾ ਦਿਓ ਪਲੀਜ਼। ਤੇ ਦੂਜੇ ਪਾਸੇ ਮਿਰਜ਼ੇ ਇਰਾਨ ਦੇ ਲਈ ਵੀ ਤਾੜੀਆਂ ਲਾ ਦਿਓ।
ਹੁਣ ਜਿਹਨੂੰ ਲੱਗਦਾ ਵੀ ਜਿੱਤੇ ਭਾਵੇਂ ਕੋਈ ਵੀ, ਅਸੀਂ ਤਾਂ ਪੂਰਾ ਆਨੰਦ ਲੈਣਾ, ਸਵਾਦ ਲੈਣਾ, ਹੁਣ ਉਹ ਤਾੜੀਆਂ ਲਾ ਦਿਓ।
ਨਹੀਂ ਰਾਮਧਨ ਜੀ, ਲੈਣ ਦਿਓ ਉਹਨਾਂ ਦੇ ਸਵਾਮੀ ਜੀ ਨੂੰ, ਨਹੀਂ ਕੁਸ਼ਤੀ ਵੇਖ ਕੇ ਜਾਣਾ। ਹਾਂਜੀ, ਕਿ ਸਾਧੂ ਰਹਿੰਦੇ ਜੱਗ ਤੇ ਬੇਗਾਨੇ ਬਣ ਕੇ, ਹੁੰਦੇ ਹੀਰਿਆਂ ਤੋਂ ਮਹਿੰਗੇ ਰਹਿੰਦੇ ਆਨੇ ਬਣ ਕੇ। ਵੱਡਾ ਪ੍ਰੇਮ ਕਰਦੇ ਆ ਕੁੱਲ ਕਾਇਨਾਤ ਨੂੰ ਸਾਧੂ ਸੰਤ ਲੋਕ। ਸਾਧੂ ਸੰਤ ਲੋਕ ਜਿਹੜੇ ਮਹਾਤਮਾ ਲੋਕ ਹੁੰਦੇ ਆ, ਸਵੇਰੇ ਉੱਠ ਕੇ ਤੜਕੇ ਮਾਲਾ ਫੇਰਦੇ ਆ 10 ਉਂਗਲਾਂ ਦੇ ਨਾਲ। ਜਿੱਥੇ ਗੱਲ ਸੁੱਚੇ ਮੋਤੀ ਰੁਦਰਾਕਸ਼ ਦੀ, ਪਰ ਪਹਿਲਵਾਨ ਵੀ ਤਪੱਸਿਆ ਕਰਦੇ ਆ, 256 ਦੀ ਮਾਲਾ ਫੇਰਦੇ ਆ। ਬੱਲੇ ਬੱਲੇ, ਮਾਰ ਦਿਓ ਤਾੜੀ। ਕਿ ਕਰਨ ਤਪੱਸਿਆ ਪੁੱਤ ਲਈ ਮਾਪੇ, ਕੱਲੇ ਮਾਪੇ ਜਾਂ ਪਹਿਲਵਾਨ ਨਹੀਂ ਤਪੱਸਿਆ ਕਰਦੇ, ਪੂਰਾ ਟੱਬਰ ਤਪੱਸਿਆ ਕਰਦਾ ਤਾਂ ਪੁੱਤ ਪਹਿਲਵਾਨ ਬਣਦੇ ਆ।
ਹੁਣ 3 ਮਿੰਟ
ਹੋ ਗਿਆ ਡਰਾ।
ਅਜੇ ਨਹੀਂ, ਬਹੁਤ ਟਾਈਮ ਲੱਗ ਰਿਹਾ।
ਸੋ ਬਹੁਤ ਵੱਡੀ ਕੁਸ਼ਤੀ ਹੋਈ ਹੈ ਮੈਦਾਨ ਦੇ ਵਿੱਚ ਇਸ ਵੇਲੇ ਮੱਲਾਂ ਦੇ ਦਰਮਿਆਨ। ਇੱਕ ਵਾਰ ਤਾਂ ਸੱਟ ਚੋਟ ਵੀ ਲੱਗ ਗਈ ਸੀ, ਬਚਾਅ ਹੋ ਗਿਆ, ਕਿਉਂਕਿ ਮਿੰਟਾਂ ਸਕਿੰਟਾਂ 'ਚ ਫਿਰ ਪਤਾ ਨਹੀਂ ਲੱਗਦਾ ਕਿੱਧਰ ਨੂੰ ਗੱਲ ਘੁੰਮ ਜਾਣੀ ਹੈ। ਇਸ ਵੇਲੇ ਕਹਿੰਦੇ ਪ੍ਰਿਤਪਾਲ ਫਗਵਾੜਾ ਤੇ ਕਹਿ ਲਓ ਬਈ ਮਿਰਜ਼ਾ ਇਰਾਨ ਵਾਲਾ ਬਹੁਤ ਵੱਡਾ ਮੱਲ ਯੁੱਧ ਦਿਖਾ ਰਹੇ ਆ।
ਔਰ ਜਿਹੜੀ ਕੁਸ਼ਤੀ ਸਾਡੇ ਸਰਪੰਚ ਸੁਧੀਰ ਜੀ ਕਹਿੰਦੇ ਆਪਾਂ ਪੁਆਇੰਟ ਤੇ ਕਰ ਲੈਂਦੇ ਹਾਂ, ਕੁਸ਼ਤੀ ਦਾ ਜ਼ਿਆਦਾ ਟ੍ਰੈਂਡ ਹੈ, ਕਿਉਂਕਿ ਪਹਿਲੀ ਕੁਸ਼ਤੀ ਵੀ ਇਸੇ ਤਰ੍ਹਾਂ ਹੋਈ ਹੈ। ਇੱਕ ਸਾਲ ਛੱਡ ਕੇ ਮੇਲਾ ਹੁੰਦਾ, ਸੰਗਤ ਗੱਲਾਂ ਕਰਦੀ ਜਾਂਦੀ ਹੈ। ਜਿਸ ਤਰ੍ਹਾਂ ਗੱਲਬਾਤ ਨਿਬੜੀ ਉਸੇ ਤਰ੍ਹਾਂ ਹੋਣੀ ਹੈ ਜੀ। ਰਜੇਸ਼ ਰਾਣਾ ਜੀ। ਬਾਈ ਮੋਂਟੀ ਪਹਿਲਵਾਨ ਜਿੱਥੇ ਵੀ, ਇੱਕ ਵਾਰ ਮਿਲੋ ਸਾਡੇ ਰਾਣਾ ਜੀ ਨੂੰ ਆ ਕੇ, ਰਜੇਸ਼ ਜੀ ਨੂੰ। ਮੋਂਟੀ।
ਵਾਹ ਵੀ ਵਾਹ, ਦਰਸ਼ਕ ਦੇਖੋ ਕਿੱਦਾਂ ਹਾਊਸਫੁੱਲ ਹੈ।
ਹਾਂ ਹਾਂ।
ਪਿੰਡ ਵਾਲੇ ਆ ਭਾਈ, ਕੋਈ ਵੀ ਦਰਸ਼ਕ ਹਜੇ ਤੱਕ ਸੀਟ ਛੱਡ ਕੇ ਨਹੀਂ ਗਿਆ। ਲੰਬੜਦਾਰ ਦੀਪਕ ਰਾਣਾ ਜੀ, ਆਹ ਦੇਖੋ ਕਿੱਦਾਂ ਹਾਊਸਫੁੱਲ ਹੈ ਚਾਰੇ ਪਾਸੇ। ਕਹਿੰਦੇ ਬਿਲਕੁਲ ਲਾਸਟ ਪੁਆਇੰਟ ਵੀ ਦੇਖ ਕੇ ਜਾਣਾ, ਜਦੋਂ ਕੁਸ਼ਤੀ ਹੋਣੀ ਹੈ, ਲਾਸਟ ਜਿਹੜਾ ਮੂਵਮੈਂਟ ਉਹ ਵੀ ਦੇਖ ਕੇ ਜਾਣੀ ਹੈ। ਤੇ ਬਹੁਤ ਵੱਡੀ ਵਧਾਈ ਹੈ ਪਿੰਡ ਨੂੰ। ਮਾੜਾ ਖਿੜ ਕੇ ਹੋਵੇ ਤਕੜਾ, ਸਿੱਧਾ ਤਕੜਾ ਨਹੀਂ ਕੋਈ ਜੰਮਦਾ। ਰਾਤੋਂ ਰਾਤ ਬਣਨ ਨੂੰ ਫਿਰੇ ਜਿਹੜਾ ਸਟਾਰ, ਉਹ ਬੰਦਾ ਰਹਿੰਦਾ ਨਹੀਂ ਕਿਸੇ ਕੰਮ ਦਾ। ਲੀਲਾ ਵਾਲਾ ਮੋਹਣਾ ਗੱਲਾਂ ਸੱਚ ਲਿਖਦਾ, ਹੌਲੀ ਹੌਲੀ ਭਲਵਾਨ ਪੌੜੀਆਂ ਚੜ੍ਹਨੀਆਂ ਸਿੱਖਦਾ, ਚੜ੍ਹਨੀਆਂ ਸਿੱਖਦਾ। ਇਹ ਵੱਡੇ ਮੱਲ ਆਗਾਜ਼ ਤੋਂ ਨਿਆਂ ਵੱਲ ਨੂੰ ਵਧਦਾ ਹੋਇਆ ਮੱਲ ਯੁੱਧ।
ਭਲਵਾਨੀ ਲਈ ਜਦ ਸੱਤ ਪੈਂਦਾ ਹੈ ਪੂਰਾ ਰੱਖਣਾ, ਡੋਰ ਲੰਗੋਟੇ ਵਾਲੀ ਨੂੰ ਪੈਂਦਾ ਹੈ ਪੂਰਾ ਕੱਸਣਾ। ਜਿਵੇਂ ਰਹਿੰਦੇ ਸੰਨਿਆਸੀ, ਰਹਿਣਾ ਪੈਂਦਾ ਇੰਜ, ਜਿਹਦੇ ਵਿੱਚ ਮੱਲ ਘੁਲਦੇ, ਉਹਨੂੰ ਕਹਿੰਦੇ ਛਿੰਝ, ਉਹਨੂੰ ਕਹਿੰਦੇ ਛਿੰਝ। ਸਰੀਰ ਵੇਖ ਲਓ, ਕਿਆ ਸਰੀਰ ਦੀਆਂ ਬਾਤਾਂ, ਗਜ ਗਜ ਚੌੜੀਆਂ ਛਾਤੀਆਂ, ਖਾਧੀਆਂ ਹੋਈਆਂ ਖੁਰਾਕਾਂ। ਜਿਹਨੂੰ ਵੇਖਣ ਆਉਣ ਪਿੰਡਾਂ ਦੇ ਪਿੰਡ, ਜਿਹਦੇ ਵਿੱਚ ਮੱਲ ਘੁਲਦੇ, ਉਹਨੂੰ ਕਹਿੰਦੇ ਛਿੰਝ, ਉਹਨੂੰ ਕਹਿੰਦੇ ਛਿੰਝ। ਬਹੁਤ ਵਧੀਆ ਮੁਕਾਬਲਾ। ਲਾਸਟ ਪਲਾਂ ਦੇ ਵਿੱਚ ਦਰਸ਼ਕ ਵੀ ਪੂਰੇ ਅੰਦਾਜ਼ੇ ਲਾ ਰਹੇ ਆ ਕਿ ਪ੍ਰਿਤਪਾਲ ਜਿੱਤੇਗਾ ਜਾਂ ਫਿਰ ਮਿਰਜ਼ਾ ਇਰਾਨ। ਕੁਸ਼ਤੀ ਜਿਹੜੀ ਵੀ ਹੋਈ ਹੈ, ਕਮਾਲ ਹੋਈ ਹੈ, ਬਾਕਮਾਲ ਮੁਕਾਬਲਾ ਦੋਨਾਂ ਪਹਿਲਵਾਨਾਂ ਦੇ ਦਰਮਿਆਨ। ਐਂਡਲੈਸ ਪਾਵਰ ਲੱਗਦੀ ਹੈ ਇਹਨਾਂ ਨੇ, ਐਂਡਲੈਸ ਪਾਵਰ।
उसमें तो 7:30 बजे, उसमें 7:30 बजे खत्म हो गया।
ਵਾਹ ਬਈ ਵਾਹ, ਬਹੁਤ ਵਧੀਆ ਆਨੰਦ ਛਾਇਆ ਪਿਆ, ਬਹੁਤ ਵਧੀਆ ਪ੍ਰਬੰਧ, ਬਹੁਤ ਵਧੀਆ ਪ੍ਰਬੰਧ ਇਸ ਵੇਲੇ।
ਸ਼ਰਮਾ ਜੀ, ਇੱਕ ਮਿੰਟ ਦੇ ਦਿਓ।
ਵਾਹ ਜੀ ਵਾਹ, ਹੁਣ ਪਟਾਕੇ ਪੈਣੇ ਆ। ਸੋ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਚੌਹਾਨ ਡੀਜੇ ਸਾਊਂਡ ਸਰਵਿਸ ਦਾ, ਨਾਲ ਹੀ ਧੰਨਵਾਦ ਕਰਦੇ ਹਾਂ ਜਸ਼ ਬਾਊਂਸਰ ਖੰਨਾ। ਇਹ ਵੀਰਾਂ ਕੋਲ ਵੀ ਕਹਿੰਦੇ ਬਹੁਤ ਵੱਡੇ ਲੈਵਲ ਦੇ ਬਾਊਂਸਰ ਹੈ।
ਸ਼ਰਮਾ ਜੀ,
ਬੱਬੂ ਮਾਨ ਦਾ ਕੋਈ ਵੀ ਪ੍ਰੋਗਰਾਮ ਹੋਵੇ, ਵੱਡੇ ਸਿੰਗਰ ਦਾ, ਇਹਨਾਂ ਦਾ ਵੱਡਾ ਨਾਮ ਜਸ਼ ਬਾਊਂਸਰ ਗਰੁੱਪ ਖੰਨਾ। ਧੰਨਵਾਦ ਕਰਦੇ ਇਹਨਾਂ ਵੀਰਾਂ ਦਾ ਵੀ।
ਵਾਹ ਜੀ, ਉਧਰ ਮਾਨਕਪੁਰ ਵਾਲੇ ਵੀ ਦੇਖਦੇ ਆ ਕਿ ਇਸ ਟਾਈਮ ਸਾਡੇ ਵੀ ਪੂਰਾ ਗਾਹ ਪਿਆ ਲੱਗਦਾ। ਮਾਨਕਪੁਰ ਦੰਗਲ ਕਮੇਟੀ ਦਾ ਸਭ ਦਾ ਧੰਨਵਾਦ ਜਿਹੜੇ ਪੁੱਜੇ ਆ। ਗੜੋਲੀ ਅੱਪਰ ਵਾਲੇ ਵੀ ਪੁੱਜੇ ਆ, ਲੋਅਰ ਵਾਲੇ ਵੀ ਪੁੱਜੇ ਆ।
ਉਧਰ ਸਾਡੇ ਬਿੱਕੂ ਅਗੰਮਪੁਰ ਤੇ ਸ਼ਾਮ ਅਗੰਮਪੁਰ ਦਾ ਵੀ ਧੰਨਵਾਦ ਸਾਡੇ ਭਰਾਵਾਂ ਦਾ। ਬਾਈ, ਤਾੜੀ ਮਾਰ ਦਿਓ ਜ਼ੋਰਦਾਰ। ਕੁਸ਼ਤੀ ਫਿਰ ਸ਼ੁਰੂ ਹੋਣ ਲੱਗੀ ਹੈ। ਜਿਹੜਾ 3 ਮਿੰਟ ਦਾ ਸਮਾਂ ਖੁੱਲ੍ਹਾ ਦਿੱਤਾ ਗਿਆ ਹੈ, ਨੋਟ ਕਰੋ। ਨੋ ਪੁਆਇੰਟ, ਨੋ ਟੋਸ, 3 ਮਿੰਟ ਦਾ ਖੁੱਲ੍ਹਾ ਸਮਾਂ। ਇੱਕ ਵਾਰ ਤਾੜੀ ਮਾਰ ਦਿਓ ਜ਼ੋਰਦਾਰ। ਹਾਂ, ਕਿਉਂਕਿ ਐਡੇ ਬੜੇ ਮੱਲ ਬਣਾਉਣੇ ਕਿਹੜਾ ਸੌਖੇ ਹੈ। ਹਾਂ, ਬਿਲਕੁਲ, ਜਿਹੜਾ ਇਨਾਮ ਬਰਾਬਰ ਹੋਣਾ 1,70,000, 1.75 ਲੱਖ ਦੀ ਕੁਸ਼ਤੀ ਚੱਲ ਰਹੀ ਹੈ ਮਿਰਜ਼ਾ ਤੇ ਪ੍ਰਿਤਪਾਲ ਦੇ ਦਰਮਿਆਨ। ਚੱਲਦੀ ਕੁਸ਼ਤੀ, ਘੜੀ ਦੀਆਂ ਸੂਈਆਂ ਟਿਕ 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 ਟਿਕ। ਹਾਏ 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 ਹਾਏ। ਬੱਲੇ ਬੱਲੇ ਬੱਲੇ। ਓ ਤੇਰੀ ਦੂਣੀ, ਓ ਤੇਰੀ ਦੂਣੀ। ਬੱਲੇ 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 ਬੱਲੇ।
ਵਾਹ ਬਈ ਵਾਹ।
ਹਾਏ ਓ ਮੇਰੇ ਰੱਬਾ। ਟੱਕਰ। ਏ ਬੱਲੇ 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 ਬੱਲੇ।
ਧਰਤੀ ਹਿਲਦੀ।
ਇਹ ਖੇਡ ਨਹੀਂ ਕਮਜ਼ੋਰਾਂ ਦੀ, ਵੱਡੇ ਦਿਲ ਦੀ।
ਦਿਲ ਦੀ।
ਵੱਡੇ ਦਿਲ ਦੀ।
ਵਾਹ ਬਈ ਵਾਹ।
ਏ ਬੱਲੇ ਬੱਲੇ ਬੱਲੇ, ਸ਼ਾਬਾਸ਼ ਸ਼ਾਬਾਸ਼। ਨਹੀਂ ਨਹੀਂ ਸਾਹਿਬ, ਪ੍ਰਿਤਪਾਲ ਫਗਵਾੜਾ ਤੇ ਮਿਰਜ਼ਾ ਇਰਾਨ। ਏ ਬੱਲੇ ਬੱਲੇ ਬੱਲੇ, ਨਾ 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 ਨਾ। ਕਿ ਜਦ ਤੱਕ ਤੀਰ ਕਮਾਨ ਦੇ ਵਿੱਚ ਹੈ, ਕੁਝ ਵੀ ਹੋ ਸਕਦਾ ਹੈ।
ਹਜੇ ਦਾ ਯਾਰ ਮੈਦਾਨ 'ਚ ਹੈ।
ਕੁਝ ਵੀ ਹੋ ਸਕਦਾ ਹੈ।
ਵਾਹ ਬਈ ਵਾਹ।
ਜਦ ਤੱਕ ਬੋਲ ਜ਼ਬਾਨ 'ਚ ਹੈ, ਕੁਝ ਵੀ ਹੋ ਸਕਦਾ ਹੈ।
ਮਾਰੇ ਕੱਲੇ ਨੇ ਮੈਦਾਨ, ਹੋਇਆ ਗੱਭਰੂ ਜਵਾਨ, ਚੁੰਗ ਪੂਰੀਆਂ ਮੱਝਾਂ ਦੇ ਡੋਕੇ, ਕਿਹੜਾ ਜਾਪੇ ਸੂਰਮਾ, ਜਿਹੜਾ ਪ੍ਰਿਤਪਾਲ ਨੂੰ ਰੋਕੇ, ਜਿਹੜਾ ਮਿਰਜ਼ਾ ਇਰਾਨ ਨੂੰ ਰੋਕੇ।
ਹਾਂ, ਢੋਲੀ ਇੱਕ ਮਿੰਟ ਭਾਈ, ਆਪਾਂ ਲਾਸਟ ਵਾਰ ਕਹਿਣਾ, ਸੱਚੇ ਦਿਲੋਂ ਤਾੜੀ ਮਾਰ ਦੋ, ਰੱਬ ਨੂੰ ਹਾਜ਼ਰ ਨਾਜ਼ਰ ਜਾਣਦੇ ਆ, ਸੱਚੇ ਦਿਲੋਂ, ਕਿਉਂਕਿ ਨਾ ਤਾਂ ਕੋਈ ਅਗੰਮਪੁਰ ਵਾਲਿਆਂ ਨੇ ਕਮੀ ਛੱਡੀ ਹੈ, ਨਾ ਹੀ ਕੋਈ ਭਲਵਾਨਾਂ ਨੇ ਕਮੀ ਛੱਡੀ ਹੈ ਤੇ ਨਾ ਹੀ ਸੰਗਤ ਨੇ ਕਮੀ ਛੱਡੀ ਹੈ। ਅਜੇ ਤੱਕ ਸਾਰੇ ਖੜੇ ਹੈ। ਵਾਹ ਜੀ ਵਾਹ। ਜੈਕਾਰਾ ਆਪਣੇ ਆਪਣੇ ਗੁਰੂ ਮਹਾਰਾਜ ਦਾ, ਬੋਲ ਸੱਚੇ ਦਰਬਾਰ ਕੀ ਜੈ। ਬਹੁਤ ਹੀ ਸ਼ਾਨਦਾਰ ਜਿਹੜਾ ਮੁਕਾਬਲਾ ਅੱਜ ਰੰਗਲੀ ਪੰਜਾਬ ਦੀ ਰੰਗਲੀ ਧਰਤੀ ਪਿੰਡ ਅਗੰਮਪੁਰ, ਜਿੱਥੇ ਕਬੱਡੀ ਦੇ ਵੱਡੇ ਵੱਡੇ ਕੱਪ ਹੋਏ ਆ, ਭਰਾਵਾਂ ਨੇ ਕਰਵਾਏ ਆ ਸਾਡਿਆਂ ਨੇ। ਉੱਥੇ ਕਬੱਡੀ ਦੇ ਰੁਸਤਮ ਪੈਦਾ ਕੀਤੇ ਇਸ ਨਗਰ ਨੇ ਨੈਸ਼ਨਲ ਸਤਰ ਤੇ। ਇੱਕ ਨਹੀਂ, ਦੋ ਨਹੀਂ, ਕਿੰਨੇ ਹੀ ਪਹਿਲਵਾਨ ਕਬੱਡੀ ਦੇ ਹੋਏ ਆ। ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ। ਵਾਹ ਜੀ ਵਾਹ। ਚੱਲਦੀ ਕੁਸ਼ਤੀ ਮੈਦਾਨ ਦੇ ਵਿੱਚ ਕਿ ਜ਼ੋਰ ਤੇ ਜਵਾਨੀ ਯਾਰ ਉਮਰਾਂ ਦੀ ਖੇਡ ਹੈ, ਇਹਦੇ ਵਿੱਚ ਹੁੰਦਾ ਕਹਿੰਦੇ ਸਾਨ੍ਹਾਂ ਵਾਂਗੂ ਭੇੜ ਹੈ, ਸਾਨ੍ਹਾਂ ਵਾਂਗੂ ਭਿੜਨਾ ਪੈਂਦਾ ਹੈ। ਘੜੀ ਦੀਆਂ ਸੂਈਆਂ ਟਿਕ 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 ਚੱਲਦੀਆਂ। ਜਦੋਂ 25 ਬੀਤ ਗਏ ਤਾਂ ਤਿੰਨ ਵੀ ਬੀਤ ਜਾਣੇ ਆ। ਵਾਹ ਜੀ ਵਾਹ।
ਤਗੜੇ ਦੋਵੇਂ ਆ ਜੀ, ਮਾੜਾ ਦੱਸੋ ਕਿਹੜਾ ਹੈ? ਤਾੜੀ ਖੁੱਲ੍ਹ ਕੇ ਮਾਰੋ ਜੀ, ਤਗੜੇ ਆ ਦੋਵੇਂ। ਹਾਂ। ਕਿ ਰਸ ਅੰਮੀ ਦੀ ਚੂਰੀ ਦਾ ਬਾਪੂ ਕੁੱਟ ਬਦਾਮ ਖਵਾਉਂਦਾ, ਭੈਣ ਦੁੱਧ ਪਿਆਉਂਦੀ ਏ, ਮਾਲਸ਼ ਛੋਟੇ ਤੋਂ ਕਰਾਉਂਦਾ, ਪਰ ਮੈਂ ਤੱਕ ਵਿੱਚ ਮੈਦਾਨਾਂ ਦੇ ਮੁੰਡਾ ਵੱਖਰੇ ਜ਼ੋਰ ਵਿਖਾਉਂਦਾ। ਕੋਈ ਖਿੱਚੂ ਗੱਡੀਆਂ, ਕੋਈ ਨਾ ਲਾਊਗਾ ਦਾਅ ਝੁਕ ਝੁਕ ਕੇ। ਦੋਵਾਂ ਦੇ ਮਨ ਵਿੱਚ ਅੱਜ ਹੈਗਾ ਜਿੱਤਣਾ।
ਬੱਲੇ, ਬੱਲੇ, ਬੱਲੇ,
ਜਿੱਤਣ ਨਹੀਂ ਦੇਣਾ ਕੋਈ ਹੋਰ ਮਿੱਤਰੋ। ਅੱਜ ਅਗੰਮਪੁਰੇ ਦਾ 2025 ਦਾ 51ਵਾਂ ਛਿੰਝ ਮੇਲਾ ਕਿਹਨੇ ਜਿੱਤਣਾ? ਲਾ ਕੇ ਗੌਲਿਆਂ ਪੱਟਾਂ ਤੇ ਪੁੱਤਰਾਂ ਜ਼ੋਰ ਮਿੱਤਰੋ।
ਏ ਹੇ, ਬੱਲੇ, ਬੱਲੇ।
ਏ ਬੱਲੇ, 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 ਬੱਲੇ।
ਢੋਲੀ, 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 ਢੋਲੀ। ਦਰਸ਼ਕੋ, ਜੇਕਰ ਆਨੰਦ ਆਉਂਦਾ, ਇੱਕ ਵਾਰ ਅਗੰਮਪੁਰ ਦੇ ਨਾਂ ਤੇ ਤਾੜੀਆਂ ਲਾ ਦਿਓ, ਬੇਨਤੀ ਹੈ। ਦੇਖੋ, ਸਵਾਦ ਪੂਰਾ ਦਿੱਤਾ ਪਿਆ ਏ। ਭਲਵਾਨ ਵੀ ਦੇਖੋ, ਸਾਡੇ ਸਤਿਕਾਰਯੋਗ ਕਮੇਟੀ ਦੇ ਕਹਿਣ ਤੇ ਦੁਬਾਰਾ ਘੁਲਣਾ ਸ਼ੁਰੂ ਕਰ ਦਿੱਤਾ ਏ। ਪਰ ਅੰਨ੍ਹੀ ਜਾਨ ਲਾਈ ਹੈ, ਇਹ ਨਹੀਂ ਬਈ ਯੋਗਾ ਹੀ ਕਰੀ ਜਾਂਦੇ ਆ। ਬਿਲਕੁਲ ਕਹਿੰਦੇ ਆਰ ਪਾਰ ਦੀ ਕੁਸ਼ਤੀ ਚੱਲਦੀ ਹੈ ਇਸ ਵੇਲੇ ਮੈਦਾਨ ਦੇ ਵਿੱਚ, ਪੂਰਾ ਰਿਸਕ ਲੈ ਕੇ ਦਾਅ ਪੇਚ ਮਾਰਦੇ ਆ।
ਸ਼ਰਮਾ ਜੀ, ਅਗੰਮਪੁਰ ਵਾਲਿਆਂ ਨੇ ਉਹ ਬਣਾ ਦਿੱਤਾ ਜਿਹਨੂੰ ਲੋਕੀ ਸਿਰਾ ਕਹਿੰਦੇ ਆ। ਉਹ ਅੱਜ ਜਿਹੜਾ ਹੋ ਗਿਆ, ਇੱਕ ਵਾਰ ਤਾੜੀ ਮਾਰੋ ਖੁੱਲ੍ਹ ਕੇ ਜ਼ੋਰਦਾਰ। ਵਾਹ ਜੀ ਵਾਹ, ਬਹੁਤ ਹੀ ਸ਼ਾਨਦਾਰ ਤੇ ਜਾਨਦਾਰ ਚੱਲਦਾ ਯੁੱਧ।
ਉਹ ਬਦਾਮਾਂ ਨਾਲ ਨਹੀਂ ਆਂਦੀ ਅਕਲ, ਅਕਲ ਆਂਦੀ ਹੈ ਧੱਕੇ ਖਾ ਖਾ ਕੇ। ਉਹ ਬੰਦਾ ਬ੍ਰਾਂਡ ਨਹੀਂ ਬਣਦਾ ਟੋਮੀ ਗੁੱਚੀ ਦੇ ਬ੍ਰਾਂਡ ਪਾ ਪਾ ਕੇ। ਕਿ ਮਿਹਨਤ ਦੇ ਨਾਲ ਕਿਸਮਤ ਨੂੰ ਗੋਡੇ ਥੱਲੇ ਲੈ ਕੇ ਸਮਝਾਉਣਾ ਪੈਂਦਾ ਏ। ਇੱਕ ਨਾਮ ਤਾਂ ਮਾਪੇ ਰੱਖਦੇ, ਇੱਕ ਨਾਮ ਆਪ ਬਣਾਉਣਾ ਪੈਂਦਾ ਏ, ਇੱਕ ਨਾਮ ਆਪ ਬਣਾਉਣਾ ਪੈਂਦਾ ਏ।
ਵਾਕਈ ਨਾਮ ਬਣਾਉਣ ਨੂੰ ਕਹਿੰਦੇ ਮਿਹਨਤਾਂ ਲੱਗਦੀਆਂ ਕਿ ਮਿਹਨਤਾਂ ਕੀਤੀਆਂ ਮਿੰਨਤਾਂ ਨਹੀਂ, ਤਾਂਹੀਓ ਕਿਸੇ ਗੱਲ ਦੀ ਚਿੰਤਾ ਨਹੀਂ। ਸਾਡੀ ਸੋਚ ਸਕੇਲੋਂ ਵੱਡੀ ਆ, ਬਾਕੀ ਗੱਲ ਰੱਬ ਤੇ ਛੱਡੀ ਏ ਕੋਟੀ ਬਰਾਬਰ। ਇੱਕ ਵਾਰ ਤਾੜੀ ਮਾਰ ਦਿਓ ਜ਼ੋਰਦਾਰ।
ਇੱਕ ਵਾਰ ਫੇਰ।
ਸ਼੍ਰੀ ਗੁਰੂ ਚਰਨ ਸਰੋਜ ਰਜ ਨਿਜ ਮਨ ਮੁਕੁਰ ਸੁਧਾਰ, ਵਰਨਉ ਰਘੁਬਰ ਬਿਮਲ ਜਸੁ ਜੋ ਦਾਇਕ ਫਲ ਚਾਰ। ਬੁੱਧੀਹੀਨ ਤਨੁ ਜਾਨਕੇ ਮੈਂ ਸਿਮਰਉ ਪਵਨ ਕੁਮਾਰ। ਮੇਰੇ ਹਰੋ ਕਲੇਸ ਵਿਕਾਰ। ਬਹੁਤ ਬਹੁਤ ਧੰਨਵਾਦ ਸੋ
ਸਾਚੇ ਦਰਬਾਰ ਕੀ।
ਬਹੁਤ ਹੀ ਚੌਧਰੀ ਜੀ ਦਾ।